ਸਾਫਰੀਕਾ ਦੋਸਤੋ ਹੋਰ ਸਨਾਓ ਦੱਸੋ ਕਿਦਾ ਠੀਕ ਠਾਕ ਹੋ ਸਾਰੇ ਆਈ ਹੋਪ ਯੂ ਸਾਰੇ ਠੀਕ ਠਾਕ ਹੋਵਾਂਗੇ ਸੋ ਜਿਹੜਾ ਆਪਣਾ ਕੱਲ ਦਾ ਵਲੋਗ ਰਹਿੰਦਾ ਸੀ ਆਪਣਾ ਪਿੰਨੀਆਂ ਬਣਾਉਣ ਵਾਲਾ ਵਲੋਗ ਜਿਹੜਾ ਸੀਗਾ ਸੋ ਅੱਜ ਉਹਨੂੰ ਆਪਾਂ ਰਲ ਕੇ ਖਾ ਰਿਆ ਨੇ ਕੰਪਲੀਟ ਕਰਨਾ ਆ ਸੋ ਤੁਸੀਂ ਵੀ ਆਪਣੇ ਘਰਾਂ ਦਾ ਪੂਰਾ ਸਾਥ ਦੇਣਾ ਮੈਂ ਤੇ ਤੁਸੀਂ ਵੀ ਬਣਾ ਕੇ ਪਿੰਨੀਆਂ ਵੱਖਰੀ ਵੱਖਰੀ ਰੈਸਪੀ ਨਾਲ ਸਾਡੇ ਨਾਲ ਸ਼ੇਅਰ ਜਰੂਰ ਕਰਨੀਆਂ ਵਾ ਤੇ ਅੱਜ ਅਸੀਂ ਸਾਰੇ ਪਰਿਵਾਰ ਨਾਲ ਰਲ ਕੇ ਆਪਣੀਆਂ ਪਿੰਨੀਆਂ ਜਿਹੜੀਆਂ ਸਰਦੀਆਂ ਨੂੰ ਖਾਣ ਵਾਲੀ ਖਰਾਕ ਉਹ ਅਸੀਂ ਬਣਾ ਰਹੇ ਆਂ ਸੋ ਤੁਸੀਂ ਵੀ ਸਾਰੇ ਜਣੇ ਬਣਾਉਣਾ ਤੇ ਸਾਡੇ ਨਾਲ ਫਾਰਮੂਲਾ ਜੁਮ ਸ਼ੇਅਰ ਕਰਨਾ ਸੋ ਆਪਣੇ ਭਰਾ ਨਾਲ ਜੁੜੇ ਰਹਿਣਾ ਓਕੇ ਹਾਂਜੀ ਤੇ ਤੁਹਾਨੂੰ ਦੋਸਤੋ ਦੱਸਣਾ ਸੀਗਾ ਸੀਰਤ ਨੇ ਲਿਆਂਦਾ ਸੀ ਸੂਟ ਤੇ ਉਹ ਤੁਸੀਂ ਸਾਰੇ ਜਣੇ ਕਮੈਂਟਾਂ ਦੇ ਵਿੱਚ ਜਰੂਰ ਦੱਸਣਾ ਵਾ ਵੀ ਕਿੱਦਾਂ ਦਾ ਸੂਟ ਆ ਲਹਿੰਗਾ ਲਹਿੰਗਾ ਆ ਜੀ ਲਹਿੰਗਾ ਲਹਿੰਗਾ ਮਿੱਤਰੋ ਦੇਖੋ ਦੇਖੋ ਸੋਹਣਾ ਹੈ ਲਹਿੰਗਾ ਦੱਸਿਓ ਮੜਾ ਸੀਰਤ ਨੂੰ ਸੀਰਤ ਦੇ ਕਿੰਨਾ ਸੋਹਣਾ ਲੱਗੂਗਾ ਦੱਸਿਓ ਕਾਕੇ ਦੇ ਕਿੰਨਾ ਸੋਹਣਾ ਲੱਗੂਗਾ ਦੱਸਣਾ ਜਰੂਰ ਹੈ ਠੀਕ ਹੈ ਸਾਰਿਆਂ ਨੂੰ ਦੱਸਣਾ ਵਾ ਕਾਕੇ ਦਾ ਲਹਿੰਗਾ ਕਿੱਦਾਂ ਦਾ ਆ ਯਾਰ ਛੋਣਾ ਹੈ ਉਹਦਾ ਬਹੁਤ ਛੋਣਾ ਹੈ ਕਿਉਂਕਿ ਉਹਨੇ ਪਾਪਾ ਦਾ ਬਰਥਡੇ ਉਹ ਦਾ ਹੋ ਰਣਾ ਲਾ ਵਾ ਤੇ ਉਹਨੇ ਆਪਣੇ ਪਾਪਾ ਦੇ ਬੱਡੇ ਤੇ ਡਰੈੱਸ ਜਿਹੜੀ ਆ ਸੇਮ ਸੇਮ ਪੋਣੀ ਆ ਸੋ ਤੁਸੀਂ ਵੀ ਬਰਥਡੇ ਵਾਲਾ ਵਲੋਗ ਜ਼ਰੂਰ ਦੇਖਣਾ ਸਾਰੇ ਜਣੇ ਦੇਖਣਾ ਵਧੀਆ ਵਲੋਗ ਬਣਾਵਾਂਗੇ ਤੇ ਆਯੋਗ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ ਸੋ ਜੁੜੇ ਰਹੋ ਆਪਣੇ ਭਰਾਂ ਨਾਲ ਮਿੱਤੋ ਛੋਲੇ ਅਲਸੀ ਫੌਕ ਜੁਵੈਨ ਗੁਲਾਬ ਦੇ ਪੱਤੇ ਕਾਜੂ ਬਦਾਮ ਤੇ ਤੇਲ ਤੇ ਪੰਪਕਿਨ ਸੀਡਸ ਤੇ ਸੋਗੀਆਂ ਭਕੜਾ ਦੇਸੀ ਝੋਬ ਵਗੈਰਾ ਸਾਰਾ ਇਹ ਸਾਰੀਆਂ ਚੀਜ਼ਾਂ ਕੱਢ ਕੇ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਛਾਣਨਾ ਹੈ ਸੁਛਾਣ ਕੇ ਉਸ ਤੋਂ ਬਾਅਦ ਉਹਦੇ ਵਿੱਚ ਚੰਗੀ ਤਰ੍ਹਾਂ ਵੀ ਕੋਈ ਚੀਜ਼-ਚੂਤ ਨਹੀਂ ਉਦੋਂ ਦੀ ਕੋਈ ਹੈਗੀ ਸਾਬਸਕਰਾ ਇਹਨੂੰ ਕਰਕੇ ਫੇਰ ਬਣਾਇਆ ਜਾਊਗਾ ਕਿਉਂਕਿ ਕਿ ਤੁਹਾਨੂੰ ਪਤਾ ਹੈ ਇਦਾਂ ਦੀਆਂ ਚੀਜ਼ਾਂ ਦੇ ਵਿੱਚ ਛੋਟੀਆਂ-ਛੋਟੀਆਂ ਹਨਾ ਤਿਲਾਂ ਦੇ ਵਿੱਚ ਕੁਝ ਨਾ ਕੁਝ ਪੱਥਰ ਵਗੈਰਾ ਹੁੰਦੇ ਆ ਤੇ ਖਸ ਖਸ ਦੇ ਵਿੱਚ ਵੀ ਤੁਹਾਨੂੰ ਬਹੁਤ ਸੰਮਾਨ ਨਹੀਂ ਜਾਈਦੀ ਇਹ ਜ਼ਰੂਰੀ ਇਹ ਚੀਜ਼ਾਂ ਛਾਣਨਾ ਹੈ ਛਾਣ ਕੇ ਬਣਾਉਣੀਆਂ ਹਮੇਸ਼ਾ ਜਦੋਂ ਵੀ ਬਣਾਉਣੀਆਂ ਤੇ ਤੁਸੀਂ ਬਣਾਉਣੀਆ ਹਮੇਸ਼ਾ ਗੋੜ ਵਾਲੀਆਂ ਹੀ ਆ ਤੇ ਗੋੜ ਵਾਲੀਆਂ ਤੁਹਾਨੂੰ ਉਹਦਾ ਕੀ ਚੀਜ਼ ਬਣਦੀ ਆ ਤੇ ਬਾਕੀ ਜੁੜੇ ਰਹੋ ਤੁਹਾਨੂੰ ਦਿਖਾਉਨੇ ਆ ਪਿੰਨੀਆਂ ਦੀ ਰੈਸਪੀ ਸ਼ੈਫ ਸਾਹਿਬ ਉਹ ਸ਼ੈਫ ਸਾਹਿਬ ਕਿੰਨੇ ਕਿਲੋ ਪਿੰਨੀਆਂ ਬਣਾਉਣੀ ਆ ਆਪਾਂ ਪੰਜ ਕਿਲੋ ਸਾਡੇ ਵਾਸਤੇ ਬਣ ਰਹੀਆਂ ਸੋ ਜਿਹੜਾ ਜਿਹੜਾ ਕਮੈਂਟਾਂ ਵਿੱਚ ਆਪਣਾ ਡਰੈਸ ਪਾਊਗਾ ਤੇ ਆਪਣਾ ਵਧੀਆ ਤੋਂ ਵਧੀਆ ਕਮੈਂਟ ਤੇ ਸ਼ੇਅਰ ਕਰੂਗਾ ਦੱਬ ਕੇ ਸੋ ਉਹਨੂੰ ਵੀ ਸਾਡੇ ਤੇਰੇ ਭਰਾ ਵੱਲੋਂ ਤੁਹਾਡੇ ਭਰਾ ਵੱਲੋਂ ਕਿਲੋ ਕਿਲੋ ਪਿੰਨੀਆਂ ਮੋਟ ਫਰੀ ਹਾਂਜੀ ਸੋ ਉਸ ਤੋਂ ਬਾਅਦ ਆਪਾਂ ਕੱਚਾ ਆਟਾ ਜਿਹੜਾ ਸੀਗਾ ਉਹਨੂੰ ਆਪਾਂ ਕੜਾਈ ਦੇ ਵਿੱਚ ਪਾਇਆ ਕੜਾਈ ਦੇ ਵਿੱਚ ਪਾ ਕੇ ਦੋਸਤੋ ਇਹਨੂੰ ਚੰਗੀ ਤਰ੍ਹਾਂ ਆਪਣੇ ਰੋਸਟ ਕੀਤਾ ਰੋਸਟ ਕਰਨਾ ਬਹੁਤ ਜ਼ਰੂਰੀ ਆ ਕਿਉਂਕਿ ਤੁਹਾਨੂੰ ਪਤਾ ਰੋਸਟ ਕਰਕੇ ਜਿਹੜਾ ਕੱਚੇਪਨ ਦਾ ਸਵਾਦ ਹੁੰਦਾ ਵਾ ਉਹ ਬਿਲਕੁਲ ਖਤਮ ਹੋ ਜਾਂਦਾ ਆ ਸੋ ਜਦੋਂ ਵੀ ਤੁਸੀਂ ਪਿੰਨੀਆਂ ਬਣਾਉਣੀਆਂ ਆ ਆਟਾ ਜ਼ਰੂਰ ਰੋਸਟ ਕਰਕੇ ਪਾਉਣਾ ਵਾ ਉਸ ਤੋਂ ਬਾਅਦ ਆਪਾਂ ਕੀਤੀ ਅਲਸੀ ਅਲਸੀ ਨੂੰ ਚੰਗੀ ਤਰ੍ਹਾਂ ਕੀਤਾ ਰੋਸਟ ਇਹ ਚੀਜ਼ਾਂ ਰੋਸਟ ਕਰਨ ਨਾਲ ਇਹਦਾ ਇੱਕ ਸੁਆਦ ਵੱਖਰਾ ਹੀ ਬਣ ਜਾਂਦਾ ਦੋਸਤੋ ਆਹ ਕਿਆ ਮਹਿਕ ਆ ਰਹੀ ਸੀ ਜਦੋਂ ਅਲਸੀ ਨੂੰ ਤੁਸੀਂ ਭੁੰਨੂਗੇ ਨਾ ਤੁਹਾਨੂੰ ਇੱਕ ਅਲੱਗ ਹੀ ਸੁਆਦ ਮਹਿਸੂਸ ਹੋਣਾ ਹੈ ਤੁਹਾਡੇ ਨੱਕ ਨੂੰ ਤੁਹਾਡੇ ਦਿਮਾਗ ਨੂੰ ਇਹ ਚੀਜ਼ਾਂ ਮਹਿਸੂਸ ਹੋਣੀਆਂ ਸੋ ਫੇ ਉਸ ਤੋਂ ਬਾਅਦ ਆਪਾਂ ਪਾਇਆ ਕੜਾਈ ਦੇ ਵਿੱਚ ਕਿਉ ਕਿਉ ਪਾ ਕੇ ਉਹਨੂੰ ਆਪਾਂ ਚੰਗੀ ਤਰ੍ਹਾਂ ਕੀਤਾ ਗਰਮ ਕਿਉਂਕਿ ਇਹ ਗਰਮ ਕਰਨਾ ਜ਼ਰੂਰੀ ਆ ਉਸ ਤੋਂ ਬਾਅਦ ਆਪਾਂ ਪਾਏ ਵਿੱਚ ਉਹਦੇ ਫੁੱਲ ਮਖਾਣੇ ਫੁੱਲ ਮਖਾਣੇ ਜਿਹਦੂ ਵਿੱਚ ਪਾਈਦੇ ਆ ਨਾ ਦੋਸਤੋ ਸੋ ਜਦੋਂ ਇਹਨੂੰ ਘੋਣਾ ਕਰੀਦਾ ਥੋੜਾ ਜਿਹਾ ਰੋਸਟ ਕਰੀਦਾ ਇਹ ਐ ਇਹਨੂੰ ਕ੍ਰਿਸਪੀ ਹੋ ਜਾਂਦੇ ਆ ਫਿਰ ਇਹਨੂੰ ਚੈੱਕ ਕਰੋ ਥੋੜਾ ਜਿਹਾ ਨਾਲ ਦੀ ਨਾਲ ਆਪਾਂ ਦੂਜੀ ਕੜਾਈ ਤੇ ਰੱਖੀ ਹੋਈ ਸੀ ਹਲਸੀ ਹਲਸੀ ਨੂੰ ਨਾਲ-ਨਾਲ ਰੋਸਟ ਕਰਦੇ ਗਏ ਕਰਦੇ ਗਏ ਕੋਈ ਫੁੱਲ ਮਖਾਣੇ ਬਣ ਗਏ ਆਪਣੇ ਤਿਆਰ ਉਹਨੂੰ ਆਪਾਂ ਕੀਤਾ ਚੈੱਕ ਤੁੱਕਿਆ ਇਹ ਬਣ ਜਾਂਦੇ ਆ ਜਦੋਂ ਨੂੰ ਆਪਾਂ ਘਿਓ ਦੇ ਵਿੱਚ ਰੋਸਟ ਕਰਦੇ ਨਾ ਫੁੱਲ ਮਖਾਣੇ ਇਹਨੂੰ ਵਧੀਆ ਹੋ ਜਾਂਦੇ ਆ ਫਿਰ ਉਸ ਤੋਂ ਬਾਅਦ ਫਿਰ ਦੁਬਾਰਾ ਆਪਾਂ ਉਸੇ ਕੜਾਈ ਦੇ ਵਿੱਚ ਪਾਇਆ ਘਿਓ ਘਿਓ ਪਾ ਕੇ ਫਿਰ ਜਿਹੜੀਆਂ ਚਾਰੇ ਗੁੰਦਾ ਨਾ ਦੋਸਤਾਂ ਇਹ ਚਾਰੇ ਗੁੰਦਾ ਆ ਇਹਨੂੰ ਦੂਜਾ ਨਾ ਸਮਝ ਲਿਓ ਗੁੰਦਕੀ ਤੇਰਾ ਨਾ ਸਮਝਿਓ ਇਹ ਬਹੁਤ ਵਧੀਆ ਸਿਹਤ ਲਈ ਵਾਸਤੇ ਜਦੋਂ ਇਹਨੂੰ ਪਾਉਂਗੇ ਨਾ ਨਾਲ ਹੀ ਪਾਪਕੋਰਨ ਵਾਂਗੂ ਫੁੱਟ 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 ਕਰਕੇ ਫੁੱਟਣੀਆਂ ਇਹ ਤੋ ਤੁਸੀਂ ਵੀ ਸਾਰੇ ਜਣੇ ਘਰੇ ਟਰਾਈ ਜ਼ਰੂਰ ਕਰਿਓ ਹੈ ਜਿੰਨਾ ਹੋ ਸਕਦਾ ਵਾ ਨਾਲ ਕੋਈ ਸਿਆਣਾ ਬੰਦਾ ਜ਼ਰੂਰ ਲੈ ਲਿਓ ਅਸੀਂ ਵੀ ਰੱਖਿਆ ਸੀ ਆਪਣਾ ਮੰਮਾ ਦੀ ਮੱਤ ਪੂਰੀ ਲਈ ਆ ਸੋ ਮੰਮਾ ਨੇ ਸਾਨੂੰ ਜਿੱਦਾਂ ਦੱਸਿਗੇ ਅਸੀਂ ਨਾਲ-ਨਾਲ ਮੰਮਾ ਦੇ ਹੈਲਪ ਕਰਾਉਂਦੇਗੇ ਸੋ ਉਸ ਤੋਂ ਬਾਅਦ ਆਪਾਂ ਚਾਰੇ ਗੁੰਦਾ ਕਰਕੇ ਕੰਬਰ ਕਸ ਵੀ ਤਿਆਰ ਕਰ ਲਈ ਉਸ ਤੋਂ ਬਾਅਦ ਆਪਾਂ ਪਾਈ ਵਿੱਚ ਖਸਖਸ ਖਸਖਸ ਨੂੰ ਘੋੜ ਦੇ ਵਿੱਚ ਪੁੰਨਣਾ ਬਹੁਤ ਜ਼ਰੂਰੀ ਆ ਦੋਸਤੋ ਸਿੱਧੀ ਨਹੀਂ ਪੋਣੀ ਹਮੇਸ਼ਾ ਰੋਸਟ ਕਰਕੇ ਖਸਖਸ ਨੂੰ ਖਾਣਾ ਆ ਜਦੋਂ ਵੀ ਖਾਣਾ ਆ ਉਦਾ ਇੱਕ ਸਵਾਦ ਇੰਨੀ ਕ੍ਰਿਸਪੀ ਇੰਨਾ ਮਜ਼ਾ ਆਉਂਦਾ ਨਾ ਜਦੋਂ ਦੰਦਾ ਥੱਲੇ ਆਉਂਦੀ ਨਾ ਕਚਰ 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 ਹੁੰਦਾ ਜਦੋਂ ਸੋ ਬਹੁਤ ਮਜ਼ਾ ਆਉਂਦਾ ਹੈ ਸੋ ਉਸ ਤੋਂ ਬਾਅਦ ਆਪਾਂ ਜਦੋਂ ਖਸਖਸ ਨੂੰ ਇਹਨਾਂ ਚੰਗੀ ਤਰ੍ਹਾਂ ਰੋਸਟ ਕਰ ਲਿਆ ਉਹ ਬਿਲਕੁਲ ਹਲਕੀ ਜੀ ਲਾਲ ਜੀ ਤਰ੍ਹਾਂ ਦੀ ਹੋ ਜਾਣੀ ਆ ਉਹਨੂੰ ਥੋੜਾ ਜਿਹਾ ਚਤਕੇ ਦੇਖ ਲਿਓ ਤੁਸੀਂ ਵੀ ਜਦੋਂ ਵੀ ਰੋਸਟ ਹੋ ਗਈ ਹੈ ਨਾ ਤੁਹਾਨੂੰ ਪਤਾ ਲੱਗ ਜਾਣਾ ਮੈਂ ਕੀ ਆ ਜਾਂਦਾ ਹਾਂ ਕਿ ਆ ਚੀਜ਼ਾਂ ਹਨਾ ਉਸ ਤੋਂ ਬਾਅਦ ਆਪਾਂ ਗੁੰਦਾ ਸਾਰੀਆਂ ਜਿਹੜੀਆਂ ਜੋ ਵੀ ਸਮੱਗਰੀ ਸੀਗੀ ਸਾਰੀ ਆਪਾਂ ਉਹਨਾਂ ਨੂੰ ਪਾਇਆ ਪਲੇਟਾਂ 'ਚ ਤਾਂ ਕਿ ਵੇਟ ਕਰਕੇ ਸਾਰੀਆਂ ਚੀਜ਼ਾਂ ਦਾ ਪੋਣਾ ਸੀਗਾ ਸੋ ਸਾਰੀਆਂ ਚੀਜ਼ਾਂ ਦਾ ਥਾਲੀ ਦੇ ਵਿੱਚ ਸਜਾ ਕੇ ਤੁਹਾਨੂੰ ਦਿਖਾ ਦਿੱਤੀਆਂ ਗਈਆਂ ਨੇ ਸੋ ਉਸ ਤੋਂ ਬਾਅਦ ਆਪਾਂ ਕੀ ਕੀਤਾ ਹੌਲੀ-ਹੌਲੀ ਸਾਰੀਆਂ ਚੀਜ਼ਾਂ ਨੂੰ ਗ੍ਰाइंड ਕਰਨਾ ਸ਼ੁਰੂ ਕੀਤਾ ਪਹਿਲਾਂ ਵਾਰੀ ਆਈ ਫੁੱਲ ਮਖਾਣਿਆਂ ਦੀ ਕਿਉਂਕਿ ਫੁੱਲ ਮਖਾਣੇ ਦਾ ਜਦੋਂ ਗ੍ਰाइंड ਕਰੀਂ ਦਿਆਣਾ ਉਹਦੇ ਚ ਜਦੋਂ ਇੱਕ ਵੱਖਰਾ ਹੀ ਘੋ ਨਿਕਲ ਆਉਂਦਾ ਵਾ ਜਿਹੜਾ ਆਪਾਂ ਉਹਨੂੰ ਰੋਸ਼ ਕਰਨ ਵਾਸਤੇ ਵਰਤਿਆ ਹੁੰਦਾ ਨਾ ਸੋ ਜਦੋਂ ਫੁੱਲ ਮਖਾਣਿਆਂ ਨੂੰ ਤੁਸੀਂ ਗ੍ਰाइंड ਕਰੋਗੇ ਨਾ ਇੱਕ ਤੁਹਾਨੂੰ ਵੱਖਰਾ ਹੀ ਮੈਕ ਹੋਣਾ ਮੈਂ ਤੁਹਾਡਾ ਦਿਲ ਕਰਨਾ ਵੀ ਇੱਕ ਚਮਚਾ ਪਰਾਂ ਤੇ ਇਹਨੂੰ ਖਾ ਲਵਾਂ ਦੋਸਤੋ ਤੁਸੀਂ ਚਿੱਟੇ ਤਿਲ ਜਰੂਰ ਪਾਉਣੇ ਆ ਇਹ ਰੋਸਟ ਕੀਤੇ ਹੋਏ ਫੁੱਲ ਮਖਾਣੇ ਆ ਤੋਂ ਤੇ ਇਹਨੂੰ ਜਦੋਂ ਗ੍ਰाइंड ਕਰੋਗੇ ਆ ਵਧੀਆ ਤਰੀਕੇ ਨਾਲ ਬਣਾਣਾ ਉਸ ਤੋਂ ਬਾਅਦ ਕਮਰਕਸ ਤੇ ਗੁੰਦਾ ਦੀ ਵਾਰੀ ਆਈ ਗੁੰਦਾ ਨੂੰ ਤੇ ਕਮਰਕਸ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਆਪਾਂ ਗ੍ਰाइंड ਕੀਤਾ ਇਹ ਚੀਜ਼ਾਂ ਗ੍ਰाइंड ਕਰਨੀਆਂ ਬਹੁਤ ਜ਼ਰੂਰੀ ਆ ਸੋ ਕੋਈ ਜਿੱਦਾਂ ਹਰ ਇੱਕ ਦਾ ਆਪਣਾ ਆਪਣਾ ਚੁਆਇਸ ਆ ਨਾ ਦੋਸਤੋ ਹਰ ਕੋਈ ਆਪਣਾ ਆਪਣਾ ਸਵਾਦ ਖਾਂਦਾ ਵਾ ਉਸ ਤੋਂ ਉਸ ਤੋਂ ਬਾਅਦ ਉਹ ਗ੍ਰाइंड ਕਰਕੇ ਰੱਖ ਲਿਆ ਫਿਰ ਬਦਾਮ ਤੇ ਕਾਜੂਆਂ ਦੀ ਵਾਰੀ ਆ ਗਈ ਕਾਜੂ ਤੇ ਬਦਾਮ ਜਿਹੜੇ ਅਸੀਂ ਵਰਤੇ ਆ ਵਧੀਆ ਕੰਪਨੀ ਦੇ ਵਰਤੇ ਸੀਗੇ ਮਾਮਰਾ ਗਿਰੀ ਆ ਬਦਾਮਾਂ ਦੀ ਸੋ ਬਹੁਤ ਟੋਪ ਦੀ ਗਿਰੀ ਆ ਬਹੁਤ ਟੋਪ ਦੀ ਸੋ ਉਸ ਤੋਂ ਬਾਅਦ ਉਹਨੂੰ ਵੀ ਗ੍ਰੈਂਡ ਕੀਤਾ ਆਪਾਂ ਇਹਨੂੰ ਚੰਗੀ ਤਰ੍ਹਾਂ ਉਹਦਾ ਬੁਰਾਦਾ ਬਣਾ ਕੇ ਰੱਖ ਲਿਆ ਉਹਨੂੰ ਪਾਇਆ ਪਲੇਟ 'ਚ ਉਸ ਤੋਂ ਬਾਅਦ ਵਾਰੀ ਆ ਗਈ ਜੀ ਛੋਲਿਆਂ ਦੀ ਛੋਲੇ ਤਾਂ ਤੁਹਾਨੂੰ ਪਤਾ ਆਪਣੇ ਮਸਲਾ ਵਾਸਤੇ ਤੇ ਇੰਨਾ ਇੱਕ ਵਧੀਆ ਪ੍ਰੋਟੀਨ ਆ ਨਾ ਇਹ ਪਿੰਨੀਆਂ 'ਚ ਪਾ ਲਈ ਨਾ ਤਾਂ ਸਮੇਂ ਲੋ ਲੋਏ ਵਰਗਾ ਸਰੀਰ ਬਣ ਜਾਣਾ ਤੁਹਾਡਾ ਸੋ ਤੁਸੀਂ ਵੀ ਜ਼ਰੂਰ ਪਉਣਾ ਉਸ ਤੋਂ ਬਾਅਦ ਉਹਨੂੰ ਗ੍ਰाइंड ਕਰਕੇ ਫਿਰ ਉਹਨੂੰ ਥੋੜਾ ਜਿਹਾ ਰੋਸਟ ਜ਼ਰੂਰ ਕਰਨਾ ਹੈ ਕੜਾਈ ਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਰੋਸਟ ਕਰ ਲਿਓ ਛੋਲਿਆਂ ਨੂੰ ਤੇ ਉਸ ਤੋਂ ਬਾਅਦ ਇਹਦਾ ਜਿਹੜਾ ਸਵਾਦ ਹੈ ਨਾ ਛੋਲਿਆਂ ਦਾ ਕੱਚਾ-ਕੱਚਾ ਪੰਨ ਨਹੀਂ ਆਉਣਾ ਹੈਗਾ ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ ਇੱਕ ਕੜਾਈ ਦੇ ਵਿੱਚ ਪਾ ਕੇ ਸਾਰੀਆਂ ਚੀਜ਼ਾਂ ਨੂੰ ਰੋਸਟ ਕੀਤੀਆਂ ਹੋਈਆਂ ਨੂੰ ਇੱਕ ਕੜਾਈ ਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਵਧੀਆ ਤਰੀਕੇ ਨਾਲ ਮਿਕਸ ਕਰਨਾ ਹੈ ਸੋ ਜਿਹੜੀ ਸਾਡੀ ਟਿੱਡੀ ਜੀ ਨੰਨੀ ਜੀ ਜਿਹੜੀ ਹੈਗੀ ਹੈ ਨਾ ਸਾਡੀ ਸੀਰਤ ਉਹ ਸਾਡੀ ਸਾਰਿਆਂ ਦੀ ਮੰਮਾ ਆ ਸਾਰਿਆਂ ਦੀ ਸਾਰੇ ਦਾਦੀ ਮਮੇ ਲਾ ਲੋ ਯਾਰ ਸਾਰੇ ਬੱਚੇ ਇਦਾਂ ਦੇ ਦਿਨ ਤੁਹਾਨੂੰ ਪਤਾ ਢਿੱਡੇ ਢਿੱਡੇ ਜਿਹੜੇ ਹੁੰਦੇ ਆ ਦਾਦੀ ਮਮੇ ਹੁੰਦੇ ਆ ਸੋ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਰੋਸਟ ਕੀਤੀਆਂ ਹੋਈਆਂ ਸੀ ਗ੍ਰाइंड ਕੀਤੀਆਂ ਹੋਈਆਂ ਸੀਗੀਆਂ ਜੋ ਜੋ ਵੀ ਸੀਗੀਆਂ ਜਿੱਦਾਂ ਜਿੱਦਾਂ ਮਮਾ ਦੱਸਦੇਗੇ ਆਪਾਂ ਕਰਦੇਗੇ ਹਨਾ ਸੋ ਉਹਨਾਂ ਆਪਾਂ ਕੜਾਈ ਦੇ ਵਿੱਚ ਸਾਰਾ ਕੁਝ ਇਕੱਠਾ ਕਰਕੇ ਫਿਰ ਉਹਨੂੰ ਆਪਾਂ ਕੀਤਾ ਮੈਚ ਕਰਨਾ ਸ਼ੁਰੂ ਤੇ ਮੈਂ ਤੁਹਾਨੂੰ ਪਤਾ ਹੀ ਆ ਫਿਰ ਥੋੜਾ ਜਿਆ ਜਾਣ ਲੋਣੀ ਪੈਂਦੀ ਆ ਤੇ ਫਿਰ ਮੰਮਾ ਨੇ ਫਿਰ ਕਿਹਾ ਵੀ ਸੀਤ ਨੂੰ ਵੀ ਮੇਰੀ ਹੈਲਪ ਕਰਾ ਸੀਤ ਤਾਂ ਪਹਿਲੇ ਵਿੱਚ ਕਿੰਦੀ ਸੀ ਉਹ ਤਾਂ ਪਹਿਲਾਂ ਹੀ ਕਹਿੰਦੀ ਸੀ ਵੀ ਮੈਨੂੰ ਮੜ ਜਾ ਕਹਿਣ ਤੋਂ ਸਹੀ ਮੈਂ ਨਾਲ ਹੀ ਸ਼ੁਰੂ ਹੋ ਜਾਵਾਂ ਕਿ ਫਿਰ ਆਪਾਂ ਪਾਏ ਚਾਰੇ ਮਗਜ ਚਾਰੇ ਮਗਜ ਦਾ ਸ੍ਰੀ ਅਸ਼ੀਰਵਾਦ ਤੇ ਇੰਨੇ ਇੱਕ ਵਧੀਆ ਦੋਸਤੋ ਕਿਸੇ ਵੀ ਤਰ੍ਹਾਂ ਦੇ ਮਲਟੀ ਵਿਟਾਮਿਨ ਲਾ ਲੋ ਇਹ ਮਲਟੀ ਵਿਟਾਮਿਨ ਹੀ ਹੁੰਦੇ ਆ ਬਈ ਖਸ ਖਸ ਹੋ ਗਈ ਇਹ ਹੋ ਗਏ ਚਿੱਟੇ ਤੇਲ ਤਾਂ ਇੰਨਾ ਕੈਲਸ਼ੀਅਮ ਪੂਰਾ ਕਰਦੇ ਆ ਨਾ ਦੋਸਤੋ ਫਿਰ ਆਪਾਂ ਪਾਏ ਚਿੱਟੇ ਤੇਲ ਜਿਹੜੇ ਚਿੱਟੇ ਤੇਲ ਹੁੰਦੇ ਨਾ ਦੋਸਤੋ ਇਹ ਕੈਲਸ਼ੀਅਮ ਵਾਸਤੇ ਬਹੁਤ ਵਧੀਆ ਹੁੰਦਾ ਤੇ ਦੇਸੀ ਅਜਵੈਨ ਪਾਈ ਫਿਰ ਸੀਰਤ ਨੇ ਆਪਣੇ ਹੱਥਾਂ ਨਾਲ ਕਹਿੰਦੀ ਪਾਪਾ ਹੁਣ ਮੈਂ ਪੋਣੀ ਆ ਜੁਆਇਨ ਵਿੱਚ ਫੇ ਉਹਨੇ ਆਪ ਹੀ ਮੈਚ ਕੀਤੀ ਮੈਂ ਕਿਹਾ ਫੇ ਕਰ ਕੋਈ ਗੱਲ ਨਹੀਂ ਪੁੱਤ ਫੇ ਉਹਨੇ ਫੇ ਪਾਈ ਸੌਂਫ ਸੌਂਫ ਵੀ ਫੇ ਮੰਮਾ ਨੇ ਮੰਮਾ ਨੇ ਪਾਤੀ ਸੌਂਫ ਵਿੱਚ ਵੇ ਕਿੰਦੀ ਮੈਂ ਪੋਣੀ ਆ ਚਲੋ ਫੇ ਮੰਮਾ ਨੇ ਪਾ ਕੇ ਫੇ ਨਾਲ ਮੇਰੀ ਵਾਈਫ ਨੇ ਸਾਰਾ ਕੁਝ ਕਰਾਇਆ ਮੈਂ ਵੀਡੀਓ ਬਣਾਈ ਫੇ ਤੋਂ ਫੇ ਸੌਂਫ ਸੌਂਫ ਪਾ ਕੇ ਫੇ ਮੰਮਾ ਨੇ ਚੰਗੀ ਤਰ੍ਹਾਂ ਇਹਨੂੰ ਪੂਰਾ ਇਹਨੂੰ ਮੈਚ ਕਰ ਦਿੱਤਾ ਪੂਰਾ ਵਿੱਚ ਇਦਾਂ ਲਾ ਕੇ ਨਾ ਇਹਨੂੰ ਦੋਸਤੋ ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਹੈ ਹਨਾ ਕੀ ਕਰਨਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਯਾਰ ਹਨਾ ਚਲ ਤੁਸੀਂ ਵੀ ਸੋਚਦੇ ਹੋਵੋਗੇ ਵੀ ਇਹ ਆਪਣੇ ਘਰ ਨੂੰ ਸਿਆਣਾ ਬਣਾਇਆ ਕਰਦਾ ਸੋ ਮੇਰਾ ਮਤਲਬ ਤੇ ਇਹ ਹੀ ਆ ਵੀ ਚਲ ਕਿਸੇ ਨੂੰ ਨਹੀਂ ਆਉਂਦੀ ਕਿਸੇ ਨੂੰ ਬਣਾਉਣੀ ਆਉਂਦੀ ਹੁੰਦੀ ਹੈ ਹਨਾ ਸੋ ਇਹਨੂੰ ਚੰਗੀ ਤਰ੍ਹਾਂ ਮੈਚ ਕਰਕੇ ਉਸ ਤੋਂ ਬਾਅਦ ਇਹਦੇ ਵਿੱਚ ਸਾਰੇ ਮਸਾਲੇ ਜਿਹੜੇ ਤੁਸੀਂ ਗ੍ਰाइंड ਕੀਤੇ ਹੋਏ ਆ ਗੁੰਦਾਂ ਹੋ ਗਈਆਂ ਤੇ ਉਹ ਹੋਗੇ ਆਪਣੇ ਫੁੱਲ ਮਖਾਣੇ ਹੋਗੇ ਤੇ ਜਿਹੜੇ ਬਦਾਮ ਬਦੂਮ ਤੁਸੀਂ ਰੋਸਟ ਕੀਤੇ ਆ ਇਹ ਹੈਗੀ ਕਮਰਕਸਤ ਦੋਸਤੋ ਇਹ ਕਮਰਕਸਤ ਜਿਹੜਾ ਦਾ ਲੱਕ ਦੁਖਦਾ ਆ ਜਾਂ ਜਿਨ੍ਹਾਂ ਬੀਬੀਆਂ ਦੇ ਬੱਚੇ ਹੋਏ ਹੁੰਦੇ ਨਾ ਤੇ ਜਾਂ ਜਿਨ੍ਹਾਂ ਦੇ ਲੱਕ ਲੁਖ ਦੀ ਪ੍ਰੋਬਲਮ ਹੁੰਦੀ ਉਹਨਾਂ ਵਾਸਤੇ ਤਾਂ ਬਹੁਤ ਵਧੀਆ ਸੋਗੀਆਂ ਜਿਹੜੀਆਂ ਹਰੀਆਂ ਮੰਮਾ ਨੇ ਪਾਈਆਂ ਨਾ ਉਹ ਇੰਨੀਆਂ ਬੈਸਟ ਹੋਗੀਆਂ ਨਾ ਦੋਸਤੋ ਖਾਣ ਦਾ ਇੰਨਾ ਕ ਵੱਖਰਾ ਸਵਾਦ ਹੁੰਦਾ ਖਟਮਿਟੀਆਂ ਜੀਆਂ ਸੋਗੀਆਂ ਆ ਸੋ ਫਰੈਸ਼ ਫਰੈਸ਼ ਬਿਲਕੁਲ ਕਸ਼ਮੀਰ ਦੀਆਂ ਫਰੈਸ਼ ਸੋਗੀਆਂ ਆ ਇਹ ਜ਼ਰੂਰ ਪਾਉਣੀਆਂ ਵਾ ਇਹਦਾ ਇੱਕ ਜਦੋਂ ਪਿੰਨੀ ਦੇ ਵਿੱਚ ਆਪਾਂ ਬਣਾ ਕੇ ਖਾਈ ਦੀਏ ਨਾ ਇਹ ਚ ਪਿੰਨੀ ਉਹਦਾ ਵੱਖਰਾ ਹੀ ਸਵਾਦ ਹੁੰਦਾ ਫਿਰ ਮੰਮਾ ਨੇ ਉੱਤੇ ਪਾਤਾ ਜਿਹੜਾ ਬਦਾਮ ਕਾਜੂ ਦਾ ਆਪਾਂ ਬਰਦਰ ਬਣਾਇਆ ਸੀਗਾ ਉਹਨੂੰ ਐ ਨੂੰ ਆਪਾਂ ਚੰਗੀ ਤਰ੍ਹਾਂ ਕੀਤਾ ਮਿਕ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਉਹਦੇ ਵਿੱਚ ਪਾਇਆ ਆ ਖਸਖਸ ਜਿਹੜੀ ਰੋਸਟ ਕੀਤੀ ਹੋਈ ਸੀਗੀ ਰੋਸਟ ਕਰਕੇ ਦੇਖੋ ਖਸਖਸ ਦਾ ਰੰਗ ਹੀ ਬਦਲ ਗਿਆ ਤੁਹਾਨੂੰ ਵੀ ਪਤਾ ਹਨਾ ਵੀ ਜਿਹੜੀ ਜਦੋਂ ਕੋਈ ਚੀਜ਼ ਨੂੰ ਆਪਾਂ ਰੋਸਟ ਕਰਦੇ ਨਾ ਉਹਨੂੰ ਆਪਾਂ ਕਦੇ ਨਹੀਂ ਰੋਸਟ ਕਰਦੇ ਆ ਤਾਂ ਕਿ ਇਹ ਚੰਗੀ ਤਰ੍ਹਾਂ ਪੱਕ ਜਾਵੇ ਇਹ ਜਿਹੜੀ ਖਸਖਸ ਹੈ ਹਮੇਸ਼ਾ ਰੋਸਟ ਕਰਕੇ ਤੁਸੀਂ ਵਰਤਨੀ ਆ ਸੋ ਜਿਹੜਾ ਇਹਦਾ ਸਵਾਦ ਹੈ ਉਹ ਫਿਰ ਵੱਖਰਾ ਹੀ ਹੋ ਜਾਂਦਾ ਘੋੜੇ ਦੇ ਵਿੱਚ ਪਾਇਆ ਫਿਰ ਆਪਾਂ ਗੁੜ ਗੁੜ ਨੂੰ ਚੰਗੀ ਤਰ੍ਹਾਂ ਕੀਤਾ ਮੈਲਟ ਤੁਹਾਨੂੰ ਪਤਾ ਫਿਰ ਜਦੋਂ ਫਿਰ ਗੁੜ ਮੈਲਟ ਹੋ ਜਵੇ ਫਿਰ ਬੰਦੇ ਦੇ ਮੂੰਹ 'ਚ ਲਾਲਾ ਡਿੱਗਣ ਲੱਗ ਪੈਂਦੀਆਂ ਵੀ ਕਿਹੜੀ-ਕ ਦਖਾਈਏ ਫਿਰ ਮੰਮਾ ਨੂੰ ਮੈਂ ਕਿਹਾ ਮੈਂ ਕਿਾ ਫਟਾਫਟ ਪਾਉ ਕਿ ਉਹ ਤੇ ਮੈਂ ਕਿਹਾ ਵਿੱਚ ਸੁਟੋ ਹੁਣ ਰਲਾਉ ਸਮਾਨ ਫਟਾਫਟ ਹੁਣ ਵੇਟ ਨਹੀਂ ਹੁੰਦੀ ਹੈਗੀ ਸੋ ਆਪਣੇ YouTube ਫੈਮਲੀ ਨੂੰ ਵੀ ਦੱਸਣਾ ਵਾ ਕਿਦਾਂ ਦਾ ਸੁਆਦ ਆ ਸੋ ਮੰਮਾ ਨੇ ਫਟਾਫਟ ਕੀਤਾ ਸਾਰਾ ਮੈਚ ਕੀਤਾ ਨਾਲ ਮੇਰੀ ਵਾਈਫ ਨੇ ਮੈਚ ਕੀਤਾ ਮੈਂ ਵੀਡੀਓ ਬਣਾਈ ਸੋ ਮੈਂ ਤਸਵੀਰ ਦੋਨੇ ਜਣੇ ਆਪਸ ਵਿੱਚ ਹਿੰਗਲਾ ਕਰਦੇ ਸੀ ਕਿ ਅੱਜ ਆਪਾਂ ਪਿੰਨੀਆਂ ਖਾਣੀਆਂ ਇਦਾਂ ਉਦਾਂ ਵਿਚਾਰ ਹੀ ਹੁੰਦਾ ਯਾਰ ਜਦੋਂ ਪਿੰਨੀਆਂ ਇਦਾਂ ਦੀਆਂ ਚੀਜ਼ਾਂ ਬਣਦੀਆਂ ਆਪਣੇ ਘਰਾਂ ਚ ਤਾਂ ਫੁੱਲ ਚਾਹ ਵਿਆਹ ਵਰਗਾ ਚਾਹ ਹੁੰਦਾ ਹਨਾ ਸੋ ਮੈਂ ਆਪਣੇ ਭਰਾਵਾਂ ਨੂੰ ਵੀ ਸਾਰਿਆਂ ਨੂੰ ਭੇਜਣਾ ਹੈ ਕਪੜਾ ਭਰਾ ਆ ਬਾਹਰ ਮੇਰਾ ਵੱਡਾ ਮੇਤੂ ਉਹਨੂੰ ਵੀ ਭੇਜਣੀਆਂ ਪਿੰਨੀਆਂ ਬਣਾ ਕੇ ਸੋ ਮੈਂ ਆਪਣੇ ਭਰਾਵਾਂ YouTube ਨੂੰ ਵੀ ਬਣਾਉਣੀ ਆ ਸੋ ਪਿੰਨੀਆਂ ਬਣ ਕੇ ਹੋ ਗਈਆਂ ਰੈਡੀ ਸੋ ਆ ਦੇਖੋ ਪਿੰਨੀਆਂ ਦਾ ਗੋਲ ਆਕਾਰ ਦੇਖੋ ਕਿੰਨੀਆਂ ਸੋਹਣੀਆਂ ਤੇ ਕਿੰਨੀਆਂ ਵਧੀਆ ਬਟੀਆਂ ਗਈਆਂ ਵਾ ਜਦੋਂ ਇਹਨੂੰ ਰਲੌਂਦੇ ਪਈ ਸੀ ਨਾ ਇੰਨਾ ਵਧੀਆ ਸਵਾਦ ਆਇਆ ਨਾ ਦੋਸਤੋ ਕਿਆ ਹੀ ਬਾਤਾਂ ਹੈ ਹਾਂਜੀ ਦੋਸਤੋ ਸੋ ਜਿਹੜਾ ਵੀ ਪਿੰਨੀਆਂ ਦੇ ਵਿੱਚ ਆਪਾਂ ਇਨਗਰੀਡੀਅੰਟ ਯੂਜ਼ ਕੀਤਾ ਆ ਜੋ ਵੀ ਸੀਗਾ ਫੁੱਲ ਮਖਾਣੇ ਵਗੈਰਾ ਜਾਂ ਚੀਜ਼ ਵਗੈਰਾ ਕੀਤੇ ਆਪਾਂ ਯੂਜ਼ ਜਸ ਹੋ ਗਿਆ ਮਦਮ ਜੋ ਜੋ ਵੀ ਆਪਾਂ ਯੂਜ਼ ਕੀਤਾ ਆ ਸੋ ਸਾਰਾ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੋ ਤੁਹਾਨੂੰ ਹੁਣ ਟੇਸਟ ਕਰਕੇ ਦਿਖਾਵਾਂਗੇ ਪਿੰਨੀ ਦਾ ਵੀ ਕਿੱਦਾਂ ਦੀ ਪਿੰਨੀ ਬਣੀ ਏ ਤੁਹਾਡੇ ਮੂੰਹ ਵਿੱਚ ਪਾਣੀ ਆ ਜਾਣਾ ਪਾਣੀ ਪਾਣੀ ਸੋ ਪਿੰਨੀ ਇਹਦੀਆਂ ਵਧੀਆ ਬੜੀਆਂ ਆ ਤੁਹਾਨੂੰ ਸ਼ਕਲ ਵੇਖ ਕੇ ਪਾ ਲੱਗ ਜਾਣਾ ਮੈਂ ਵੀ ਕਿੰਨੀ ਵਧੀਆ ਪਿੰਨੀ ਬਣੀ ਆ ਹਨਾ ਇੰਨੀ ਸੋਹਣੀ ਸੁਮੇਲ ਆਉਂਦੀ ਨਾ ਦੋਸਤੋ ਪੁੱਛੋ ਹੀ ਕੁਛ ਨਾ ਸੋ ਮੈਂ ਤੁਹਾਨੂੰ ਖਾ ਕੇ ਦਿਖਾਉਣਾ ਆ ਜਿਹੜਾ ਵੀ ਆਪਣੇ ਭਰਾ ਨੂੰ ਸੋਹਣੇ-ਸੋਹਣੇ ਕਮੈਂਟ ਕਰੂਗਾ ਤੇ ਵੱਧ ਤੋਂ ਵੱਧ ਸ਼ੇਅਰ ਕਰੂਗਾ ਸਬਸਕ੍ਰਾਈਬ ਕਰਾਊਗਾ ਹਨਾ ਤੁਹਾਡੇ ਭਰਾ ਤੁਹਾਡੇ ਭਰਾ ਦੇ ਵੱਲੋਂ 1 ਕਿਲੋ ਪੀਨੀ ਉਹਦੇ ਘਰ ਭੇਜ ਦਿੱਤੀ ਜਾਏਗੀ ਐਂਡ ਬੜੀਆਂ ਐਂਡ ਤੁਸੀਂ ਵੀ ਬਣਾ ਕੇ ਜਰੂਰ ਟਰਾਈ ਕਰਿਓ ਸੋ ਹਾਜ਼ਰਬਾਦ ਦੇ ਰਹੇ ਹੋ ਇਹ ਸੀ ਸਾਡਾ ਅੱਜ ਦਾ ਬਲੌਗ ਪਿੰਨਿਆ ਵਾਲਾ ਬਲੌਗ ਹੋ ਗਿਆ ਸੰਪੂਰਨ ਸੋ ਕੱਲੂ ਤੁਹਾਨੂੰ ਅਧਿ ਨਵਾਂ ਬਲੌਗ ਬਣਾ ਕੇ ਦਿਖਾਵਾਂਗੇ ਸੋ ਸਾਰੇ ਜਣੇ ਹਰਦੇਵਾਦ ਰਿਓ ਜੁੜੇ ਰਹੋ ਆਪਣੇ ਭਰਾ ਨਾਲ ਤੇ ਆਪਣੇ ਭਰਾ ਦੇ ਚੈਨਲ ਨੂੰ ਗੁਰਪ੍ਰੀਤ ਸਿੰਘ ਜੀ ਰੋ ਗੱਲੀ ਚ ਫਸ ਗਈ ਯਾਰ ਗੱਲੀ ਚ ਫਸ ਗਈ ਸੋ ਆਪਣੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਤੁਹਾਡੇ ਭਰਾ ਦੇ ਚੈਨਲ ਦਾ ਨਾਮ ਤੁਹਾਨੂੰ ਪਤਾ ਹੀ ਆ ਗੁਰਪ੍ਰੀਤ ਸਿੰਘ 0790 ਸੋ ਵੱਧ ਤੋਂ ਵੱਧ ਸ਼ੇਅਰ ਕਰਨਾ ਫੋਲੋ ਕਰਨਾ ਲਾਈਕ ਕਰਨਾ ਓਕੇ ਬਾਏ ਹਰਦੇਵਾਦ ਰਿਓ